ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਰਿਸ਼ਪਾਲ ਸਿੰਘ ਸੋਨੂ। ਜਿੱਦਾਂ ਕਿ ਤੁਸੀਂ ਦੇਖਦੇ ਪਏ ਹੋ, ਆਪਾਂ ਹਰ ਰੋਜ਼ ਵੀਡੀਓ ਵਿੱਚ, ਮੋਬਾਈਲਾਂ ਵਿੱਚ, YouTube ਤੇ Facebook ਤੇ ਭਰਿਆ ਪਿਆ ਹੜ੍ਹ ਪੀੜਤਾਂ ਦੇ ਨਾਲ। ਜਿੱਥੇ ਕਿਤੇ ਵੀ ਪਾਣੀ ਦਾ ਵਹਾਅ ਵਧਿਆ ਵਾ, ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰ ਬਰਬਾਦ ਹੋ ਗਏ, ਲੋਕ ਰੋਟੀ ਪਾਣੀ ਤੋਂ ਬੇਘਰ ਹੋ ਕੇ ਬੈਠੇ, ਰੋਟੀ ਪਾਣੀ ਤੋਂ ਭੁੱਖੇ ਪਿਆਸੇ ਬੈਠੇ ਆ। ਅੱਜ ਦੀ ਹੁਣੇ ਹੁਣੇ ਆਈ ਅਪਡੇਟ ਮੈਂ ਤੁਹਾਨੂੰ ਦੱਸਣ ਲੱਗਾ, ਆਪਣੇ ਲਾਗੇ ਲੱਗਦੇ ਪਿੰਡ ਸਸਰਾਲੀ ਕਲੋਨੀ ਵਿੱਚ, ਜੋ ਕਿ ਸਸਰਾਲੀ ਕਲੋਨੀ ਵਿੱਚ 2-3 ਦਿਨਾਂ ਦੇ ਵਿੱਚ ਪਾਣੀ ਦਾ ਬੰਨ੍ਹ ਟੁੱਟਣ ਦਾ ਵਹਾਅ, ਜੋ ਰੌਲਾ ਪੈ ਰਿਹਾ ਸੀਗਾ, ਉੱਥੋਂ ਦੇ ਸਸਰਾਲੀ ਦੇ ਲੋਕਾਂ ਨੇ ਬਹੁਤ ਜ਼ਿਆਦਾ ਮੁਸ਼ੱਕਤ ਕੀਤੀ, ਬਹੁਤ ਮਿਹਨਤ ਕੀਤੀ ਕਿ ਉਸ ਬੰਨ੍ਹ ਨੂੰ ਰੋਕਿਆ ਜਾਵੇ, ਕਿ ਸਾਡੇ ਪਿੰਡ ਨੂੰ ਕੋਈ ਨੁਕਸਾਨ ਨਾ ਹੋਵੇ, ਫਸਲਾਂ ਨੂੰ ਨੁਕਸਾਨ ਨਾ ਹੋਵੇ, ਪਸ਼ੂਆਂ ਦਾ ਨੁਕਸਾਨ ਨਾ ਹੋਵੇ। ਪਰ ਉਹ ਪਾਣੀ ਕੰਟਰੋਲ ਤੋਂ ਅੱਜ ਬਾਹਰ ਹੋ ਗਿਆ। ਹੁਣ ਉਹ ਬੰਨ੍ਹ ਟੁੱਟ ਚੁੱਕਿਆ ਵਾ, ਬੰਨ੍ਹ ਟੁੱਟ ਚੁੱਕਿਆ ਵਾ। ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਪ੍ਰਸ਼ਾਸਨ ਆਪਣੀਆਂ ਟੀਮਾਂ ਲੈ ਕੇ ਜਲਦ ਤੋਂ ਜਲਦ ਸਸਰਾਲੀ ਕਲੋਨੀ ਵਿੱਚ ਪਹੁੰਚੇ ਤੇ ਸਸਰਾਲੀ ਕਲੋਨੀ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਪਿੰਡਾਂ ਵਿੱਚ ਵੀ ਸਰਕਾਰ ਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਸਾਰੀਆਂ ਟੀਮਾਂ ਪਹੁੰਚਣ, ਜੋ ਪਾਣੀ ਉੱਤੇ ਤੈਰਨ ਵਾਲੇ ਟੈਂਕ ਵੀ ਪਹੁੰਚਾਏ ਜਾਣ, ਤਾਂ ਕਿ ਲੋਕ ਲੱਗਦੇ ਪਿੰਡਾਂ ਵਿੱਚ, ਕਿਉਂਕਿ ਪਾਣੀ, ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਣੀ ਚਾਹੁੰਦਾ, ਮੈਂ ਦੇਖਿਆ ਪੂਰੇ ਪਿੰਡ 'ਚ ਘੁੰਮ ਕੇ, ਹੋਰ ਪਾਸੇ ਵੀ ਗਿਆ, ਲੋਕ ਪਾਣੀ ਨੂੰ ਸੀਰੀਅਸ ਨਹੀਂ ਲੈ ਰਹੇ ਕਿ ਪਾਣੀ ਹੜ੍ਹ ਆ ਜਾਣਾ, ਹੜ੍ਹ ਆ ਜਾਣਾ, ਹੜ੍ਹ ਨੂੰ ਮਜ਼ਾਕ ਵਿੱਚ ਲੈ ਰਹੇ ਨੇ, ਜੋ ਕਿ ਹੁਣ ਸਸਰਾਲੀ ਕਲੋਨੀ ਵਿੱਚ ਪਾਣੀ ਟੁੱਟ ਚੁੱਕਿਆ ਵਾ। ਪਾਣੀ ਦਾ ਵਹਾਅ ਹਜੇ ਥੋੜ੍ਹਾ ਹੌਲੀ ਆ, ਪਰ ਕਹਿੰਦੇ ਜਦੋਂ ਪਾਣੀ ਦਾ ਵਹਾਅ ਤੇਜ਼ ਹੋ ਜਾਣਾ ਵਾ, ਉਹ ਪਤਾ ਨਹੀਂ ਲੱਗਣਾ ਕਦੋਂ ਪਾਣੀ ਨੇ ਕਿੱਧਰ ਨੂੰ ਮੂੰਹ ਮੋੜ ਲੈਣਾ ਤੇ ਚਾਰ ਚੁਫੇਰੇ ਪਾਣੀ ਹੀ ਪਾਣੀ ਹੋ ਜਾਣਾ। ਜੇ ਦਰਿਆ ਨੇ ਮੁੱਖ ਮੋੜ ਲਿਆ।